ਸਾਥਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਕੱਲੋ ਸਾਡੀ ਮੀਟਿੰਗ ਸਤਵੇਂ ਗੇੜ ਦੀ ਮੀਟਿੰਗ ਜਿਹੜੀ ਆ ਚੰਡੀਗੜ੍ਹ ਗਾਂਧੀ ਇੰਸਟੀਚਿਊਟ ਭਵਨ ਦੇ ਵਿੱਚ ਰੱਖੀ ਗਈ 26 ਸੈਕਟਰ ਦੇ ਵਿੱਚ ਔਰ ਕਾਫੀ ਲੰਬੀ ਮੀਟਿੰਗ ਚੱਲੀ ਜੀ ਦੇ ਪੀ ਉਸ ਗੋਲ ਅਤੇ ਖੇਤੀਬਾੜੀ ਮੰਤਰੀ ਅਤੇ ਸਾਰੇ ਅਧਿਕਾਰੀ ਆਏ ਸੀਗੇ ਪ੍ਰਲਾਦ ਵੀ ਆਇਆ ਸੀ ਕੇ ਮਿਨਿਸਟਰ ਔਰ ਉਹਦੇ ਨਾਲ ਨਾਲ ਖੁੱਡੀਆਂ ਕਟਾਰੂ ਚੱਕ ਔਰ ਤਿੰਨ ਮੰਤਰੀ ਜਿਹੜੇ ਪੰਜਾਬ ਦੇ ਬੈਠੇ ਔਰ ਖੁੱਲ ਕੇ ਮੀਟਿੰਗ ਚੱਲ ਰਹੀ ਵੱਡੇ ਪੱਧਰ ਤੇ ਮੀਟਿੰਗ ਦਾ ਸਮਾਂ ਰੱਖਿਆ ਗਿਆ ਚਾਰ ਆਪਣਾ ਮਈਦਾ ਪਰ ਵਿਸ਼ਵਾਸ ਘਾਤੇ ਕੀਤਾ ਕਿ ਉਸ ਤੋਂ ਦੁਬਾਰਾ ਫੇਰ ਮੰਤਰੀ ਮੰਡਲ ਜਿਹੜੇ ਪੰਜਾਬ ਦੇ ਉਹਨਾਂ ਨੇ ਪੰਜਾਬ ਸਰਕਾਰ ਨੇ ਸਾਡੇ ਨਾਲ ਮੀਟਿੰਗ ਰੱਖੀ ਹੋਰ ਮੁੱਦਿਆਂ ਬਾਰੇ ਰਸਤਿਆਂ ਬਾਰੇ ਗੱਲਬਾਤ ਹੋਈ ਜੋ ਜੋ ਵੀ ਆ ਫਿਰ ਉਹਨਾਂ ਨਾਲੇ ਵੀ ਗੱਲ ਖੁੱਲ ਕੇ ਹੋਈ ਕੋਈ ਰਸਤੇ ਕਿਸਾਨਾਂ ਨੇ ਜਾਮ ਨਹੀਂ ਕੀਤੇ ਇਹ ਰਸਤੇ ਸਰਕਾਰ ਨੇ ਜਾਮ ਕੀਤੇ ਹਰਿਆਣਾ ਸਰਕਾਰ ਨੇ ਜਾਮ ਕੀਤੇ ਆ ਸੈਂਟਰ ਨੇ ਕੀਤੇ ਆ ਸਾਡੀਆਂ ਨੂੰ ਚੱਲੀ ਜਾਣ ਅਸੀਂ ਕੋਈ ਵੀ ਕੋਈ ਵੱਡੀ ਇਹੋ ਜਿਹੀ ਗੱਲ ਨਹੀਂ ਕਰਾਂਗੇ ਜਿੰਨਾ ਚਿਰ ਸਾਡੀਆਂ ਮੀਟਿੰਗਾਂ ਚੱਲਦੀਆਂ ਫਿਰ ਵੀ ਵਿਸਾਧ ਘਰ ਕਰਕੇ ਕਿਸਾਨਾਂ ਤੇ ਥੋਪਿਆ ਜਾ ਰਿਹਾ ਕਿ ਰਸਤੇ ਕਿਸਾਨਾਂ ਬੰਦ ਕੀਤੇ ਆ ਹਰਿਆਣਾ ਸਰਕਾਰ ਤੇ ਭਾਜਪੀ ਨੇ ਤਸਰਤ ਕਰ ਕੀਤਾ ਔਰ 14 ਫਰਵਰੀ ਨੂੰ 13 ਨੂੰ 21 ਫਰਵਰੀ ਔਰ ਵੱਡੇ ਪੱਧਰ ਤੇ ਕਰ ਰਹੀ ਆ ਔਰ ਉਹਦੇ ਤੇ ਸੀਐਮ ਭਗਵੰਤ ਸਮਰ ਨੇ ਇੱਕ ਵੱਡੀ ਰੂਪरेखा ਦਿਖਾਤੀ ਕਿ ਇੱਕ ਬੀਜੇਪੀ 2 ਸਰਕਾਰ ਬਣ ਕੇ ਵਿਕਾਤੀ ਰੰਗਜੇ ਵਾਲਾ ਮਸਲਾ ਬਣਾਤਾ ਕਿ ਵੱਖ-ਵੱਖ ਲੋਕਤੰਤਰ ਦੇ ਘਾਣ ਕਰਨਾ ਔਰ ਜਥੇਬੰਦੀਆਂ ਦਾ ਏਡੇ ਵੱਡੇ ਪੱਧਰ ਤੇ ਮੀਟਿੰਗਾਂ ਕਰਕੇ ਪਿੱਠ 'ਚ ਛੁਰਾ ਮਾਰਨਾ ਸਾਡਾ ਨਾ ਇਹ ਵੀ ਗੱਲ ਰੱਖੀ ਗਈ ਪੰਜਾਬ ਦੇ ਮੰਤਰੀਆਂ ਨਾਲ ਕਿ ਉਹ ਅਸੀਂ ਨਸ਼ੇਵਾਦੀਆਂ ਵਾਸਤੇ ਪ੍ਰਚਾਰ ਚੰਦ ਜਿਹੜਾ ਇਕੱਠਾ ਕੀਤਾ ਹੋਇਆ ਇਹੋ ਜੀ ਤੁਸੀਂ ਕੋਈ ਵਿਚਾਰ ਨਹੀਂ ਕਰਨੀ ਪਰ ਅਸੀਂ ਰਸਤੇ ਜੋਕ ਕੇ ਨਹੀਂ ਬੈਠੇ ਰਸਤੇ ਹਰਿਆਣਾ ਸਰਕਾਰ ਭਾਜਪੀ ਨੇ ਸੈਂਟਰ ਨੇ ਰੋਕਿਆ ਤੇ ਜੀ ਦਾ ਸਾਥ ਭਗਵੰਤ ਮਾਨ ਨੇ ਦਿੱਤਾ ਔਰ ਅਸੀਂ ਇਹ ਕਹਿਣਾ ਚਾਹੁੰਦੇ ਆ ਸੀਐਮ ਭਗਵੰਤ ਮਾਨ ਨੂੰ ਤੇ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦੇ ਕਿ ਕਿਸਾਨਾਂ ਤੇ ਤਸਦੀਦ ਨਾ ਕੀਤਾ ਜਾਵੇ ਕਿਸਾਨਾਂ ਨੂੰ ਹਰਾਤ ਦੇ ਵਿੱਚ ਨਾ ਲਿਆ ਜਾਵੇ ਉਹ ਕੋਈ ਇਹੋ ਜਿਹੇ ਪੜਕਾ ਲੋਕ ਨਹੀਂਗੇ ਉਹ ਲੋਕ ਦੇਸ਼ ਦਾ ਹੱਕਾਂ ਦੀ ਲੜਾਈ ਕਰਦੇ ਆ ਹੱਕਾਂ ਦੀ ਮੰਗ ਕਰਦੇ ਆ ਔਰ ਕਿਸਾਨਾਂ ਨੂੰ ਜਿਹੜਾ ਡਿਟੇਨ ਨਾ ਕੀਤਾ ਜਾਵੇ ਅਗਰ ਜੇ ਨਾ ਰੋਕਿਆ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਦੋ ਦਿਨਾਂ ਦੇ ਵਿੱਚ ਵੱਡਾ ਕੋਈ ਸਾਹਮਣੇ ਜਿਹੜਾ ਬਾਦ ਸਰਕਾਰ ਨੂੰ ਪ੍ਰਸ਼ਾਸਨ ਦਾ ਜਿਹੜਾ ਜਵਾਬ ਦੇਣਾ ਪਊਗਾ ਔਰ ਕਿਸੇ ਕਿਸਾਨ ਨੂੰ ਤੰਗ ਪਰਹੇ ਨਾ ਕਰਨ ਜਿਹੜਾ ਇਹਨਾਂ ਵਿਸ਼ਵਾਸ ਘਾਤ ਕੀਤਾ ਉਹਦੇ ਪੰਜਾਬ ਸਰਕਾਰ ਨੇ ਕਰ ਹੀ ਦਿੱਤਾ ਕਿਉਂਕਿ ਅੱਜੇ ਤੱਕ ਰਸਤਾ ਨਹੀਂ ਰੋਕਿਆ ਔਰ ਉਹਦੇ ਨਾਲ ਨਾਲ ਇਹ ਆਕੇ ਜੋ ਸਾਡਾ ਸੰਯੁਕਤ ਕਿਸਾਨ ਮੋਰਚੇ ਦਾ ਪੈਨਸਲਾ ਹੋਊਗਾ ਗੈਰ ਰਾਜਨੀਤਿਕ ਦਾ ਮਜ਼ਦੂਰ ਮੋਰਚੇ ਦਾ ਉਹਦੇ ਆਧਾਰ ਤੇ ਅਸੀਂ ਕੋਈ ਗੱਲਬਾਤ ਅਗਲੀ ਕਰਾਂਗੇ ਪਰ ਕਿਸਾਨਾਂ ਦੀਆਂ ਟਰਾਲੀਆਂ ਟਰੈਕਟਰ ਖਦੇੜ ਕੇ ਔਰ ਉਹਨਾਂ ਦੇ ਕਰੋੜਾਂ ਦੇ ਨੁਕਸਾਨ ਜਿਹੜੇ ਆ ਮੋਰਚਿਆਂ ਦੇ ਵਿੱਚ ਜਿਹੜੇ ਉਹ ਕੀਤੇ ਆ ਸਰਕਾਰ ਨੇ ਔਰ ਕਿਸਾਨਾਂ ਨੂੰ ਘਰਾਂ ਦੇ ਵਿੱਚ ਛਾਪੇ ਮਾਰੀਆਂ ਤੋਂ ਰੋਕਿਆ ਜਾਵੇ ਇਹ ਠੀਕ ਨਹੀਂਗਾ ਨਹੀਂ ਤੇ ਆਉਣ ਵਾਲਾ ਸਮਾਂ ਜਿਹੜਾ ਵਾ ਉਹ ਸਰਕਾਰ ਤੇ ਪ੍ਰਸ਼ਾਸਨ ਤੇ ਭਗਵੰਤ ਮਾਨ ਸੀਐਮ ਖੁਦ ਜਵਾਬ ਦੇਊਗਾ ਕਿ ਜਨੇ ਇੱਡਾ ਵੱਡਾ ਵਿਸ਼ਵਾਸ ਘਾਟ ਕੇ ਕੀਤਾ ਪਿੱਠ ਦੇ ਵਿੱਚ ਖੰੰਜਰ ਮਾਰਿਆ ਵਾ ਕਿ ਸੈਂਟਰ ਦਾ ਜਿਹੜਾ ਵਾ ਇੱਕ ਲੜਾਈ ਸਾਡੀ ਚੱਲ ਰਹੀ ਆ ਸੈਂਟਰ ਦੀਆਂ ਮੰਗਾ ਵਾਂ ਉਹਦੇ ਤੇ ਸਾਡਾ ਸਾਥ ਦੇਣ ਦੀ ਬਜਾਏ ਤੇ ਵੱਡੇ ਪੱਧਰ ਤੇ ਨੁਕਸਾਨ ਕੀਤਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਸੀਐਮ ਨੂੰ ਖੁਦ ਭੁਗਤਣਾ ਪਊਗਾ ਔਰ ਅਸੀਂ ਅੱਜ ਵੀ ਅਪੀਲ ਕਰਦੇ ਆ ਕਿ ਕਥਾਨਾਂ ਦੇ ਘਰਾਂ 'ਚ ਛਾਪੇ ਮਾਰੀਆਂ ਬੰਦ ਕੀਤੀਆਂ ਜਾਣ ਧੰਨਵਾਦ